ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਿਲਕੁਲ ਦੋਸਤੋ ਸਰਹਾਲੀ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਸਰਾਲੀ ਮੰਡ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਵੀਰ ਪਿੰਦਰ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਚਾਰ ਨਗ ਨੇ, ਬਿਲਕੁਲ ਜਿਹੜੀਆਂ ਵਹਿੜਾਂ ਦੋਸਤੋ ਅਵੇਲੇਬਲ ਨੇ, ਵਿਕਾਊ ਆ, ਵਿਕਰੀ ਵਾਲੇ ਪਸ਼ੂ ਆ। ਸੋ ਨੰਬਰ ਜਿਹੜੇ ਆ ਬਾਈ ਪਿੰਦਰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ। ਵਹਿੜਾਂ ਦੀ ਇਨਫੋਰਮੇਸ਼ਨ ਲੈ ਲੈਂਦੇ ਆ ਦੋਸਤੋ। ਜਿਹੜੀ ਵਹਿੜ ਪਸੰਦ ਆਊਗੀ, ਬਿਲਕੁਲ ਤਸੱਲੀ ਹੈ ਜਿਹੜੀ ਗੱਭਣ ਪਸ਼ੂ ਨੂੰ ਤਿੱਥ ਕੇ ਜ਼ਰੂਰ ਕਰ ਲਿਓ ਘਰ ਵਿਜ਼ਿਟ ਕਰਕੇ। ਸੋ ਦਿਖਾਉਣੇ ਆ ਪਸ਼ੂ ਨਾਲ ਦੀ ਨਾਲ, ਜਿਹੜੀ ਦੋਸਤੋ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ। ਆਓ ਕਰਦੇ ਹਾਂ ਗੱਲਬਾਤ, ਆਜੋ ਭਾਜੀ। ਤਾਂ ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ?
ਚੜ੍ਹਦੀ ਕਲਾ।
ਅੱਛਾ ਤੇ ਪਿੰਦਰ ਵੀਰੇ, ਅੱਜ ਪਸ਼ੂ ਚਾਰ ਵਿਕਾਊ ਆ, ਵਹਿੜਾਂ ਹੀ ਆ, ਗੱਭਣ ਹੀ ਆ ਸਾਰੀਆਂ?
ਹਾਂਜੀ, ਚਾਰ ਹੈ ਜੀ। ਹਾਂਜੀ, ਚਾਰੇ ਗੱਭਣ।
ਚਾਰੇ ਗੱਭਣ, ਠੀਕ ਹੈ। ਤੇ ਮਾਲ ਦੋਸਤੋ ਤੁਸੀਂ ਵੇਖ ਸਕਦੇ ਸਾਰੀਆਂ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ, ਠੀਕ ਆ ਜੀ। ਤੇ ਕੁਝ ਕੁ ਜਰਸੀ ਕ੍ਰੋਸ ਦੇ ਵਿੱਚ ਤੁਹਾਨੂੰ ਇੱਕ ਵਹਿੜ ਦਿਖਾਵਾਂਗੇ, ਦੂਜੇ ਨੰਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਅੱਛਾ ਵੀਰ ਪਿੰਦਰ, ਪਹਿਲੇ ਨੰਬਰ ਤੇ ਜਿਹੜੀ ਇਹ ਐਚ ਐਫ ਆਪਣੇ ਕੋਲ ਵਹਿੜ ਖੜੀ ਆ, ਸੂਆ ਕਿੰਨਵਾਂ ਸੂਗੀ ਹੈ?
ਹਾਂਜੀ, ਇਹ ਵੀ ਜੀ ਦੂਜਾ ਸੂਆ ਸੂਣਾ।
ਦੂਜਾ ਸੂਆ, ਦਿਨ ਹਜੇ ਲੈਂਦੀ ਹੈ,
ਹਾਂਜੀ, ਦਿਨ ਹਫਤਾ ਲੈ ਜੂਗੀ। ਬਣੂ ਚੰਗੀ ਗਾਂ, ਬਾਈ ਤੇਈ ਕਿਲੋ ਵਾਲੀ ਆ ਤੇ ਥਾਂ ਥੂਣ ਵੀ ਬਹੁਤ ਚੰਗਾ ਲੱਗਾ।
ਹਫਤਾ ਪੂਰਾ ਹੈ। ਹੂੰ ਠੀਕ ਆ ਜੀ।
ਹਾਂਜੀ,
ਬਾਈ ਤੇਈ ਲੀਟਰ ਵਾਲੀ ਦੋਸਤੋ ਜਿਹੜੀ ਵੀਰ ਕਹਿੰਦਾ ਵਹਿੜ ਆ, ਠੀਕ ਆ, ਵੀਹ ਤੋਂ ਪਲੱਸ ਚੱਲਣ ਵਾਲੀ ਵਹਿੜ ਆ। ਕੱਦ ਕਾਠ ਜਿਹੜਾ ਪੂਰਾ ਵੱਡਾ, ਠੀਕ ਆ, ਫਾਰਮ ਵਾਲੀਆਂ ਵਹਿੜਾਂ ਜਿਵੇਂ ਆਪਾਂ ਦੇਖਦੇ ਹਾਂ, ਪੂਰੀ ਵੱਡੀ ਵਹਿੜ ਆ। ਤੇ ਦਿਨ ਖੜਦੀ ਹੈ ਜੇ, ਠੀਕ ਆ, ਦਿਨ ਲੈ ਜਾਊਗੀ। ਬੱਟ ਬੁੱਟ ਤੁਸੀਂ ਵੇਖੋਗੇ, ਢਿੱਲਾ ਢੁੱਲਾ ਵੇਖੋਗੇ ਤੇ ਕਾਫੀ ਆ। ਤੇ ਭਲ ਥੋੜ੍ਹੀ ਜਿਹੀ ਨਜ਼ਰ ਤੁਹਾਨੂੰ ਇੱਕ ਪਾਸੇ ਜਿਹੜਾ ਦੋਸਤੋ ਬਹਿਣੀ ਤੋਂ ਪਾਸਾ ਵੇਖੋਗੇ ਤਾਂ ਭਲਾਂ ਜ਼ਰੂਰ ਹੈਗੀਆਂ ਨੇ, ਉਹ ਤੁਹਾਨੂੰ ਨਜ਼ਰ ਆਉਣਗੀਆਂ। ਤੇ ਦਿਨ ਵੀਰ ਵਾਕਈ ਜਿਹੜੇ ਬਿਲਕੁਲ ਲੈ ਜੂਗੀ, ਅੱਠ ਤੋਂ ਦਸ ਦਿਨ ਕੱਢਦੀ ਹੈਗੇ ਹਫਤਾ
ਲੈ ਜੂ ਹਫਤੇ ਦੇ ਅੰਦਰ ਬਾਹਰ ਲੈ ਜੂਗੀ ਗਾਂ ਦੇ ਨਾ।
ਹਫਤੇ ਤੋਂ।
ਗਾੜੀ ਬਣੂ ਚੰਗੀ, ਥੋੜੀ ਭਾਲ ਵਾ, ਗੱਡੀ 'ਚ ਮਾਲ ਲੱਥਾ ਵਾ ਤੇ ਉਹਦਾ ਕਰਕੇ ਥੋੜਾ ਜਿਹਾ ਦੂਰੋਂ ਆਏ ਮਾਲ।
ਹੂੰ ਇਧਰਲਾ ਪਾਸਾ ਬਹਿਣੀ ਵਾਲੇ ਪਾਸੇ ਹਨਾ, ਭਲ ਪੈ ਗਈ ਇਧਰਲੇ ਪਾਸੇ, ਠੀਕ ਹੈ।
ਹਾਂ ਹਾਂ, ਥੋੜੀ ਭਾਲ ਪੈ ਗਈ, ਹੋਰ ਨਹੀਂ ਕੋਈ ਚੱਕਰ ਵੀ। ਹਾਂਜੀ, ਗਾੜੀ ਸਾਫ ਸੁਥਰੀ, ਬਿਲਕੁਲ ਸਾਫ ਸੁਥਰੀ।
ਹੂੰ ਠੀਕ ਹੈ ਜੀ।
ਹਾਂਜੀ, ਤਿੱਪਣ ਤੁੱਪਣ ਬਹੁਤ ਆ ਗਾਂ, ਵਧੀਆ, ਥਣ ਥੁਣ ਬਹੁਤ ਚੰਗਾ ਲੱਗਾ।
ਬਾਕੀ ਆਹ ਦੇਖੋ ਜੀ, ਸੱਜੇ ਖੱਬੇ ਬਹਿਣੀ ਵਾਲੇ ਪਾਸਿਓਂ ਵੇਖ ਸਕਦੇ, ਥਣ ਥੁਣ ਪੂਰਾ ਮੋਟਾ ਮੁੱਠੀ ਥਣ, ਠੀਕ ਆ। ਹਾਈਟ ਕੱਦ ਪੂਰਾ ਉੱਚਾ, ਵੱਡੀ ਵਹਿੜ ਆ। ਸੋ ਵੀਹ ਲੀਟਰ ਤੋਂ ਜਿਹੜਾ ਪਲੱਸ ਦੋਸਤੋ ਮਿਲਕ ਪਾ ਦੂਗੀ, ਬਾਈ ਤੇਈ ਬਾਈ ਤੇਈ ਲੀਟਰ ਪਹਿਲੇ ਸੂਇਆਂ ਦੇ ਵਿੱਚ ਦੁੱਧ ਰਿਹਾ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ ਜੀ। ਲਿਆਓ ਜੀ,
ਹਾਂਜੀ,
ਲਓ। ਠੀਕ ਹੈ ਜੀ। ਹਾਈਟ ਪੂਰੀ ਆ ਦੋਸਤੋ, ਵੇਲ ਚੰਗੀ ਆ, ਕੱਦ ਕਾਠ ਪੂਰਾ ਉੱਚਾ, ਵੱਡੀ ਵਹਿੜ ਆ। ਤੇ ਥਣ ਲੇਵਾ ਵੀ ਤਕਰੀਬਨ ਹਜੇ ਜੇਕਰ ਹਫਤਾ ਪੂਰਾ ਕੱਢਦੀ ਆ ਦੋਸਤੋ ਤੇ ਪੂਰਾ ਲੇਵਾ ਵੱਡਾ ਬਣਾ ਕੇ ਤਿਆਰ ਕਰੂਗੀ। ਬਾਕੀ ਹਵਾਨੇ ਦਾ ਸਟਰਕਚਰ ਅੱਜ ਤੁਸੀਂ ਜਿਹੜਾ ਮੌਕੇ ਤੇ ਦੇਖ ਸਕਦੇ ਹੋ, ਤੇ ਬਿਲਕੁਲ ਥਣ ਥੁਣ ਐਨ ਮੁੱਠੀ ਵਾਲਾ ਸੋਹਣਾ ਥਣ ਆ ਦੋਸਤੋ। ਸਪੇਸ ਵਿੱਚ ਕੋਈ ਦੋ ਤਿੰਨ ਤਿੰਨ ਇੰਚ ਚਾਰ ਚਾਰ ਇੰਚ ਵਿੱਚ ਸਪੇਸ ਆ, ਤੇ ਲੇਵਾ ਭਰ ਲੂਗੀ, ਸਪੇਸ ਥੋੜ੍ਹੀ ਜਿਹੀ ਹੋਰ ਨਖੇੜ ਨਜ਼ਰ ਆ ਜਾਊਗਾ, ਠੀਕ ਆ।
ਹੁਣ ਦੂਜਾ ਸੂਆ ਦੱਸਤਾ ਨਾ ਜੀ?
ਹਾਂਜੀ ਹਾਂਜੀ ਵੀਰ ਜੀ, ਦੂਜਾ।
ਹਾਂਜੀ, ਲੈ ਆਈਏ ਜੀ ਪਿੰਦਰ ਵੀਰ, ਮੋੜ ਤੋਂ। ਤੇ ਜੀ ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ ਤੇ ਬਾਕੀ ਹਵਾਨਾ ਲੇਵਾ ਕਾਫੀ ਹਜੇ ਬਣਾਊਗੀ। ਇੱਕ ਹਫਤਾ ਜਿਹੜਾ ਦੋਸਤੋ ਦਿਨ ਦਿਨ ਵਿੱਚ ਪਸ਼ੂ ਨੇ ਪੂਰਾ ਭਰਨਾ ਸ਼ੁਰੂ ਹੋਣਾ ਹੈ ਹਜੇ, ਤੇ ਲੇਵਾ ਵੱਡਾ ਬਣਾ ਕੇ ਤਿਆਰ ਕਰੂਗੀ। ਤੇ ਮੁੱਲ ਇਹਦਾ ਵੀਰ ਪਿੰਦਰ ਕੀ ਕੀਤਾ ਫਿਰ ਡਿਮਾਂਡ?
ਵੇਖੋ ਜੀ, ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲੀਏ, ਗਾਂ ਦਾ ਬਾਜ਼ਾਰ ਆ, ਲੋਕੀ ਸੱਠ ਪੈਂਹਠ ਵੀ ਕਰੀ ਜਾਂਦੇ ਏਡੀਆਂ ਬੈੜਾਂ ਦੇ।
ਆਹ ਹਾਂਜੀ ਹਾਂਜੀ
ਹਾਂਜੀ, ਆਪਣਾ ਮੁੱਲ ਜਾਇਜ਼ ਹੀ ਹੁੰਦਾ, ਆਪਾਂ ਪੰਜਾਹ 'ਚ ਮਾਨਤਾਨ ਕਰ ਦਾਂਗੇ। ਕੋਈ ਪਚਵੰਜਾ ਪਚਵੰਜਾ ਨਹੀਂ, ਪੰਜਾਹ 'ਚ ਮਾਨਤਾਨ ਹੋ ਜਾਊਗਾ।
ਪੰਜਾਹ ਹਜ਼ਾਰ ਚੋਂ।
ਵੈੜ ਤੇ ਵੈੜ ਬਹੁਤ ਵੱਡੀ ਆ ਤੇ ਦੂਜਾ ਸੂਆ ਜੀ।
ਹੂੰ ਠੀਕ ਹੈ ਜੀ। ਵੈੜ ਵੀਰਾਂ ਦਾ ਵੀ ਫੁੱਲ ਵੱਡੀ ਹੈ ਦੋਸਤੋ, ਕੋਈ ਸ਼ੱਕ ਨਹੀਂ ਹੈਗਾ ਗਾ, ਪੂਰੀ ਵੱਡੀ ਵੈੜ ਆ। ਤੇ ਪੰਜਾਹ ਹਜ਼ਾਰ ਦੇ ਵਿੱਚੋਂ ਜਿਹੜਾ ਛੋੜ ਛੱਪਾ ਕੋਈ ਮਾਨਤਾਨ ਆ ਉਹ ਜ਼ਰੂਰ ਹੋ ਜਾਊਗਾ, ਠੀਕ ਆ ਜੀ। ਤੇ ਇਹ ਵੈੜ ਆ ਪਹਿਲੇ ਨੰਬਰ ਤੇ ਜਿਹੜੀ ਦਿਖਾਈ ਆ, ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਅਗਲੀ ਵੈੜ ਦਿਖਾਉਣੀ ਆ, ਇਹ ਜਰਸੀ ਆ ਗਈ ਜੀ,
ਹਾਂਜੀ, ਇਹ ਪੰਜਾਬ ਦੀ ਜਰਸੀ ਜੀ, ਛੋਟੀ ਜਰਸੀ ਨਹੀਂ ਜੇ, ਪੰਜਾਬ ਦੀ ਜਰਸੀ ਦੇ ਪੂਰੇ ਥਣ ਭਾਂਡੇ ਲੇਵੇ ਵਾਲੀ, ਵੱਡੇ ਲੇਵੇ ਵਾਲੀ ਉਤਲੇ
ਪੰਜਾਬ ਦੀ ਜਰਸੀ ਆ, ਠੀਕ ਆ। ਹਾਂ ਹਾਂ ਲੇਵਾ ਲੂਵਾ ਚੰਗਾ ਸੋਹਣਾ ਬਣਾਊਗੀ ਦੋਸਤੋ। ਢਿੱਲ ਹਜੇ ਵੇਖੋ,
ਥਾਂ ਤੋਂ ਨਹੀਂ, ਬਹੁਤ ਮੁੱਠੀ ਵਾਲਾ ਥਣ, ਚੰਗਾ ਥਣ।
ਥਣ ਮੁੱਠੀ ਆ ਤੇ ਚਾਰੇ ਥਣ ਮੁੱਠੀ ਥਣ ਨੇ, ਹੱਥੀ ਚਵਾਈ ਕਾਫੀ ਸੋਹਣੀ ਕਰਾ ਦਿੰਦਾ ਪਸ਼ੂ ਜਿਹੜਾ ਦੋਸਤੋ, ਪੂਰੀ ਮੁੱਠੀ ਵਾਲਾ ਤੇ ਪੰਜਾਬ ਦੀ ਜਰਸੀ, ਠੀਕ ਆ।
ਹਾਂਜੀ
ਤੇ ਥੋੜਾ ਜਿਹਾ ਵਿੱਚ ਵਾਈਟਪਣ ਤੁਹਾਨੂੰ ਨਜ਼ਰ ਆਊਗਾ, ਬਾਕੀ ਬਰੀਡ ਜਿਵੇਂ ਆਪਾਂ ਥੋੜੀ ਤੁਸੀਂ ਕ੍ਰੋਸ ਮੰਨ ਲਿਓ, ਪਰ ਇਹ ਪੰਜਾਬ ਦੀ ਜਰਸੀ ਹੈ, ਠੀਕ ਹੈ ਜੀ, ਪੰਜਾਬ ਦੀ ਜਰਸੀ ਹੈ। ਕੱਦ ਪੂਰਾ ਵੱਡਾ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਨਿੱਗਰ ਆ। ਦੇਖੋਗੇ ਸਟਰਕਚਰ, ਬਾਡੀ ਸਟਰਕਚਰ ਕਾਫੀ ਭਾਰੀ ਹੈ ਜੀ, ਠੀਕ ਹੈ।
ਸੰਧੂ ਸਾਹਿਬ, ਇਹ ਵੀ ਤੇਰਾਂ ਚੌਦਾਂ ਕਿਲੋ ਵਾਲੀ ਨਹੀਂ, ਦੁੱਧ ਵੀਹ ਤੋਂ ਪਲੱਸ ਚੱਲਣ ਵਾਲੀ ਗਾਂ।
ਵੀਹ ਤੋਂ ਪਲੱਸ ਵਾਲੀ ਆ।
ਹਾਂ, ਵੀਹ ਤੋਂ ਪਲੱਸ ਵਾਲੀ ਆ।
ਹੂੰ
ਵੇਖੋ ਲੜ ਲੁੜ ਕਿੰਨੇ ਵੱਛੀ ਨੂੰ ਲੱਗੇ ਗਾਂ ਨੂੰ, ਤੇ ਪੂਰਾ ਥਣ ਲੇਵਾ, ਪੂਰਾ ਭਾਂਡਾ ਬਣਾ ਕੇ ਸੂਗੀ ਗਾਂ।
ਹਾਂ ਠੀਕ ਹੈ ਜੀ।
ਬਾਕੀ ਠੰਡੀ ਸੀਲ ਬਹੁਤ ਆ, ਭਾਵੇਂ ਇੱਧਰੋਂ ਬਹਿ ਜਾਓ ਉੱਧਰੋਂ ਬਹਿ ਜਾਓ, ਘਰੇ ਘਰੇਲੂ ਚੋਣ ਵਾਸਤੇ ਬਹੁਤ ਚੰਗੀ।
ਹੂੰ ਲਓ ਵੀ, ਲਓ ਵੀ ਦੋਸਤੋ,
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਇੱਧਰੋਂ ਦੂਜੇ ਪਾਸੇ ਥੱਲੇ ਲੰਘ ਜਾਓ ਭਾਵੇਂ, ਕੋਈ ਡਰ ਨਹੀਂ।
ਇਹ ਛੇ ਹੈ ਪੰਜ ਥਾਣੀ ਹੈ ਜੀ।
ਹਾਂ, ਨਹੀਂ ਉਹ ਆ ਮਾੜਾ ਜਿਹਾ ਮੁੰਗਲ ਜਿਹਾ ਲੱਗਾ ਨਿੱਕਾ ਜਿਹਾ ਨਾਲ।
ਅੱਛਾ, ਇਹ ਚੱਲੂਗਾ ਜਾਂ ਨਹੀਂ ਚੱਲੂਗਾ?
ਹਾਂਜੀ, ਜੇ ਤਾਂ ਛੇੜਾਂਗੇ ਫੇਰ ਮਾੜਾ ਮੋੜ ਵਗ ਸਕਦਾ, ਤੇ ਜੇ ਨਾ ਛੇੜਾਂਗੇ ਫੇਰ ਕੁਛ ਨਹੀਂ ਹੁੰਦਾ।
ਅੱਛਾ ਠੀਕ ਹੈ ਜੀ।
ਹਾਂਜੀ
ਸੋ ਬਾਕੀ ਆਪਾਂ ਖੋਲ ਕੇ ਨਾਲ ਤੋੜ ਕੇ ਦਿਖਾਉਂਦੇ ਆ। ਲੜ ਲੁੜ ਦੋਸਤੋ ਹਜੇ ਕਾਫੀ ਆ, ਢਿੱਲਾਂ ਢੁੱਲਾਂ ਕਾਫੀ ਆ। ਹਫਤਾ ਅੱਠ ਦਿਨ ਜਿਹੜਾ ਪਸ਼ੂ ਆ ਲੈ ਕੇ ਜਾਊਗਾ, ਉਹ ਸਮਾਂ ਲੈ ਕੇ ਜਾਊਗਾ ਤੇ ਬਣੂਗੀ ਪੂਰੀ, ਠੀਕ ਆ। ਤੇ ਵੱਡੀ ਦੋਸਤੋ ਵਹਿੜ ਆ, ਠੀਕ ਆ। ਫੇਸ ਕੁਆਲਿਟੀ ਵੇਖੋਗੇ, ਅੱਖਾਂ ਦੇ ਵਿੱਚ ਡੂੰਘਾਈ ਵੇਖੋਗੇ ਜਿੱਦਾਂ ਜਰਸੀ ਦੇ ਸੇਮ ਆ, ਕੰਨ ਛੋਟਾ ਬਿਲਕੁਲ, ਤੇ ਪਿੱਠ ਪੁੜਾ ਵੇਖੋਗੇ ਤੁਸੀਂ ਤੇ ਰਾਜੀ ਆ, ਠੀਕ ਆ ਜੀ। ਬਾਹਲੀ ਲਿੱਸੀ ਨਹੀਂ ਕਵਾਂਗੇ, ਰਾਜੀ ਆ, ਪੂਰੀ ਸੋਹਣੀ ਵਹਿੜ ਆ, ਫਾਬਾ ਵੱਡੀ ਵਹਿੜ ਆ। ਤੇ ਦੁੱਧ ਵੀਰਾਂ ਦਾ ਵੀ ਘੱਟੋ ਘੱਟ ਵੀ ਆਮ ਜਰਸੀਆਂ ਵਾਂਗੂ ਕੋਈ ਦਸ ਗਿਆਰਾਂ ਬਾਰਾਂ ਲੀਟਰ ਤੇ ਚੱਲਣ ਵਾਲੀ ਨਹੀਂ ਗੀ, ਜਿਵੇਂ ਹਿਮਾਚਲ ਦੀਆਂ ਜਰਸੀਆਂ ਚੱਲਦੀਆਂ। ਦੁੱਧ ਘੱਟੋ ਘੱਟ ਵੀ ਪੰਦਰਾਂ ਤੋਂ ਪਲੱਸ ਵਾਲੀ ਆ, ਠੀਕ ਹੈ ਜੀ, ਪੰਦਰਾਂ ਵੀਹ ਵੀਹ ਲੀਟਰ ਤੱਕ ਪਾਉਣ ਵਾਲੀ ਦੁੱਧ ਆ।
ਸੰਧੂ ਸਾਹਿਬ, ਏਡੀ ਗਾਂ ਨੇ ਵੀਹ ਕਿੱਲੇ ਪਲੱਸ ਨਾਲ ਦੁੱਧ ਭਰਾਇਆ ਤੇ ਫਿਰ ਗਾਂ ਦਾ ਰੱਖਣ ਦਾ ਫਾਇਦਾ ਕੋਈ ਨਹੀਂ।
ਹੂੰ ਬਿਲਕੁਲ।
ਹਾਂਜੀ, ਪੂਰੀ ਵੱਡੀ ਆ, ਪੂਰੀਆਂ ਵਲ ਢਿੱਲਾਂ ਵੇਖੋ।
ਹੂੰ ਹੂੰ ਠੀਕ ਹੈ ਜੀ। ਸੋ ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਸਮਝ ਆ ਦੋਸਤੋ। ਬਾਕੀ ਥਣ ਲੇਵੇ ਦੀ ਸਾਫ਼ ਤੇ ਹਵਾਨਾ ਕਾਫੀ ਸੋਹਣਾ ਬਣਾ ਕੇ ਤਿਆਰ ਕਰੂਗੀ, ਵੱਡਾ ਲੇਵਾ ਬਣਾਊਗੀ। ਦਿਨਾਂ ਦੇ ਹਿਸਾਬ ਨਾਲ ਪਸ਼ੂ ਬਣਦਾ ਤੇ ਫੇਰ ਸੂੰਦਾ, ਠੀਕ ਹੈ ਜੀ। ਉਸ ਟਾਈਮ ਤੱਕ ਜਿਹੜਾ ਇਹਨੇ ਬਣੀ ਜਾਣਾ, ਚਾਹੇ ਪੰਜ ਪੰਜ ਦਿਨ ਆ, ਚਾਹੇ ਸੱਤ, ਚਾਹੇ ਅੱਠ ਦਿਨ, ਚਾਹੇ ਦਸ ਦਿਨ, ਦਿਨ ਹਜੇ ਲੈ ਜਾਂਦੀ ਆ, ਠੀਕ ਆ। ਤੇ ਮੁੱਲ ਇਹਦਾ ਬਾਈ ਕੀ ਫਿਰ ਕੀਤਾ ਲੈਣ ਦੇਣ?
ਇਹ ਵੀ ਸ਼ਾਹ ਜੀ ਪੰਜਾਹ ਚ ਮਾਨਤਾਨ ਹੋ ਜੂ, ਛੋਟ ਛਾਪਾ ਕਰਨਾ ਬਸ, ਜ਼ਿਆਦਾ ਨਹੀਂ।
ਪੰਜਾਹ ਦੇ ਵਿੱਚੋਂ ਇਹ ਵੀ ਮਾਨਤਾ। ਅੱਛਾ ਜੀ,
ਹਾਂਜੀ, ਪੰਜਾਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ,
ਤੇ ਗਾਂ ਖਰੀ ਪੂਰੀ ਹੈ ਵੀਰੇ, ਕੋਈ ਲੈ ਕੇ ਜਾਊਗਾ ਸਿਫਤ ਕਰੂਗਾ। ਹਾਂ ਹਾਂ
ਠੀਕ ਹੈ ਜੀ। ਸੋ ਗਾਂ ਜਿਹੜੀ ਦੋਸਤੋ ਠੰਡੀ ਧੀਰੀ ਆ, ਇਸੇ ਤਰ੍ਹਾਂ ਦੇ ਪਸ਼ੂ ਜਿਹੜੇ ਦੋਸਤੋ ਕਾਫੀ ਆਉਂਦੇ ਆ, ਠੀਕ ਆ। ਇਹ ਇਸੇ ਤਰ੍ਹਾਂ ਦੇ ਸੀਲ ਸਾਊ ਪਸ਼ੂ ਆ, ਠੰਡੇ ਧੀਰੇ ਆ, ਆਉਂਦੇ ਆ। ਜ਼ਰੂਰ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦਾ ਪਿਆ। ਬਾਕੀ ਥਣ ਦੇ ਵੀ ਸਾਫ਼ ਆ, ਬਹਿਣੀ ਵਾਲੇ ਪਾਸਿਓਂ ਤਿੰਨ ਆ। ਬਾਕੀ ਸਰੂ ਵੀਰਾਂ ਦਾ ਵੀ ਜਿਹੜਾ ਕੋਈ ਛੇੜ ਨਾ ਛੇੜੂਗਾ ਤੇ ਕੋਈ ਚੱਲਣੇ ਚਾਰ ਥਾਣੇ ਹੀ ਪੂਰੇ ਚੱਲਣੇ ਆ, ਠੀਕ ਆ ਜੀ। ਤੇ ਅਗਲੀ ਵੈੜ ਇੱਕ ਹੋਰ ਤੁਹਾਨੂੰ ਦਿਖਾਉਣੇ ਆ। ਅਗਲੇ ਜਿਹੜੇ ਆਹ ਪਸ਼ੂ ਆਪਣੇ ਕੋਲ ਜੀ, ਇਹ ਲਿਜਾਂਦੀਆਂ ਦਿਨ ਹਜੇ ਵੈੜਾਂ ਹਨਾ,
ਹਾਂਜੀ ਹਾਂਜੀ ਇਹ ਦਿਨ ਦਸ ਬਾਰਾਂ ਕਰਨ ਦਿਨ ਆ ਵੀ ਲੈ ਜੂਗੀ।
ਦਸ ਬਾਰਾਂ ਦਿਨ ਲੈ ਕੇ ਜਾਊਗੀ ਜਿਹੜੀ ਅਗਲੀ ਤੀਜੇ ਨੰਬਰ ਤੇ ਵੈੜ ਦਿਖਾਉਣ ਡਏ ਆ,
ਹਾਂਜੀ ਹਾਂਜੀ ਬਾਰਾਂ ਲੈ ਜੇ, ਚੌਦਾਂ ਲੈ ਜੇ, ਇੰਨੇ ਕੁ ਬੈਠ ਗਾਂ ਦੇ ਦਿਨ ਲੈ ਜੂਗੀ।
ਠੀਕ ਹੈ। ਸੂਆ ਦੂਜੇ ਨਹੀਂ ਇਹ, ਦੂਜੇ ਸੂਬੇ ਆ, ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ। ਹਾਂਜੀ, ਪੂਰੀ ਪਲੀ ਪੂਰੀ ਪੂਰੀ ਆ।
ਨਿੱਗਰ ਨੁੱਗਰ ਪਲੀ ਪੁਲੀ ਪੂਰੀ ਹੈ ਜੀ। ਹਾਂ
ਕੋਈ ਵੀਰ ਹੁੰਦਾ ਵਾ ਵੀ ਚਲੋ ਦਸ ਦਿਨ ਸਾਂਭ ਕੇ ਵੇਚਣ ਵਾਲਾ ਜਾਂ ਕੋਈ ਘਰ ਰੱਖਣ ਵਾਲਾ ਵੀਰ ਲੈ ਜੇ, ਬਹੁਤ ਚੰਗੀ ਜੰਮੀ ਪਲੀ।
ਹਾਂ ਹੂੰ ਠੀਕ ਹੈ ਜੀ, ਬਿਲਕੁਲ।
ਹੂੰ ਹਾਂਜੀ,
ਸੋ ਵੱਛੀ ਵਿੱਚ ਕੋਈ ਸ਼ੱਕ ਨਹੀਂਗਾ ਭਰਾਵੋ, ਪੂਰੀ ਪਲੀ ਆ, ਗੋਲ ਬਿਲਕੁਲ ਗੋਲਾਈ ਦੇ ਵਿੱਚ ਆ, ਠੀਕ ਹੈ ਜੀ, ਨਿੱਗਰ ਆ ਤੇ ਬੇਨ ਬੂਨ ਵੀ ਕਾਫੀ ਜ਼ਿਆਦੀਆਂ।
ਇੱਧਰ ਵੇਖੋ ਥਣ ਥੁਣ ਪੂਰਾ ਪੂਰਾ ਐ ਨੋਕ ਵਾਲਾ ਥਣ ਲੱਗਾ।
ਤੇ ਸੂਆ ਪਹਿਲਣ ਕਿ ਦੂਜਣ ਹੈ ਜੀ?
ਸਰਦਾਰ ਜੀ ਦੂਜਾ ਸੂਆ ਹੋਊਗਾ, ਘਰ ਵਾਲਿਆਂ ਦਾ ਕਹਿਣ ਮੁਤਾਬਕ ਪਹਿਲਾਂ, ਪਰ ਸਾਡੇ ਵਪਾਰ ਦੂਜਾ।
ਨਹੀਂ, ਦੂਜਾ ਹੀ, ਦੂਜਾ ਹੋਵੇਗਾ, ਦੂਜਾ ਹੀ ਹੈ ਜੀ, ਠੀਕ ਆ, ਦੂਜਾ ਸੂਆ। ਤੇ ਦਿਨ ਹਜੇ ਤੁਸੀਂ ਵੇਖ ਸਕਦੇ ਹੋ ਜਿਹੜੇ ਹਿਸਾਬ ਨਾਲ ਦੋਸਤੋ ਹਜੇ ਕੱਚੀ ਆ, ਠੀਕ ਆ। ਕੋਈ ਦਸ ਦਿਨ ਖੁੱਲ੍ਹੇ ਡੁੱਲੇ ਆ ਤੇ ਉੱਤਰ ਬਾਰਾਂ ਦਿਨ ਵੀ ਲੈ ਜੇ, ਚੌਦਾਂ ਵੀ ਲੈ ਜੇ, ਉਹ ਇੰਨੇ ਕੁ ਦਿਨ ਦੀ ਸੰਭਾਵਨਾ ਬਣਦੀ ਪਈ ਆ। ਲੇਵਾ ਕਿਉਂਕਿ ਪਸ਼ੂ ਨੇ ਸਿਹਤ ਦੇ ਹਿਸਾਬ ਨਾਲ ਜੇ ਵੇਖੀਏ ਤੇ ਪੂਰਾ ਵੱਡਾ ਲੇਵਾ ਬਣਾ ਲੂਗੀ ਇਹ ਵੀ। ਟਾਇਟ ਫਿਕਸ ਜਾਂ ਭਾਵੇਂ ਆਰਡਰ ਰਵੇ, ਕੁਆਲਿਟੀ ਜਿਹੜੀ ਆਰਡਰ ਦੀ ਆ ਫਿਕਸ ਰਹਿ ਸਕਦੀ ਹੈ, ਕਿਉਂਕਿ ਤੁਸੀਂ ਵੇਖੋਗੇ ਜਿਹੜਾ ਦੋਸਤੋ ਢਿੱਲ ਜਿੰਨੀ ਕੁ ਲੇਵਟੀ ਫੁੱਲ ਵੀ ਭਰੇ ਤਾਂ ਫਿਕਸ ਕੰਪੈਕਟ ਹੀ ਆਰਡਰ ਹੋਵੇਗਾ ਤੇ ਦੁੱਧ ਵੈੜ ਪਾ ਦੂਗੀ ਚੰਗਾ, ਠੀਕ ਹੈ। ਰਾਜੀ ਆ, ਫੁੱਲ ਵਜਨ ਲੋਡ ਵਾਲੀ। ਹੂੰ ਤਾਂ ਪਿੰਦਰ ਵੀਰੇ ਫਿਰ ਇਹਦੀ ਡਿਮਾਂਡ ਮੁੰਡ
ਇਹ ਵੀਰੇ ਚਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਚਾਲੀ ਹਜ਼ਾਰ ਚ ਮਾਨਤਾ।
ਹਾਂ, ਥੋੜਾ ਬਹੁਤ ਛੋੜ ਛੱਪਾ ਜੀ।
ਠੀਕ ਹੈ ਜੀ, ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾ ਨਾਲ ਜਿਹੜਾ ਦੋਸਤੋ ਹੋ ਜਾਊਗਾ।
ਆਦਾ ਦੇ ਵੈਟ ਵਿਕੇ ਤੇ ਪੰਜਾਹ ਹਜ਼ਾਰ ਦੀ ਆ, ਪਰ ਅੱਜ ਅਸੀਂ ਚਾਲੀ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਹੂੰ ਹੂੰ ਅੱਜ ਜਿਹੜਾ ਦੋਸਤੋ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾ ਨਾਲ। ਲੇਵਟੀ ਲੂਵਟੀ ਕਾਫੀ ਖੂਬਸੂਰਤ ਆ, ਤੁਹਾਨੂੰ ਤਸੱਲੀ ਨਾਲ ਦਿਖਾਈ ਆ। ਥਣ ਥੁਣ ਪੂਰਾ ਵਧੀਆ ਤੇ ਨਿੱਗਰ ਲੇਵੇ ਦੀ ਜਿਹੜੀ ਆ ਦੋਸਤੋ ਤਿਆਰ ਹੋਣੀ ਹੈ। ਇਸ ਤੋਂ ਬਾਅਦ ਇੱਕ ਆਹ ਵੱਛੀ ਦਾ ਕੀ ਹਿਸਾਬ ਆ ਜੀ?
ਇਹ ਪਹਿਲਾ ਸੂਆ ਜੀ ਵੀਰ ਜੀ।
ਪਹਿਲਾਂ ਨਹੀਂ ਸੂਣੀ ਹੈ, ਪਲੂਣ ਵੱਛੀ ਸੂਣੀ ਹੈ।
ਹਾਂ, ਹਾਂਜੀ ਹਾਂਜੀ, ਬਹੁਤ ਰੰਗ ਬਾਰੇ ਬੱਚੀ।
ਠੀਕ ਆ, ਤੇ ਹਾਈਟ ਕੱਦ ਇਹਦਾ ਵੀ ਫੁੱਲ ਬਟਾ ਫੁੱਲ ਵੱਡੀ ਹਾਈਟ ਆ।
ਹਾਂਜੀ,
ਲਓ ਜੀ ਪਿੰਦਰ ਵੀਰੇ, ਕੱਚੀ ਅਜੇ ਵੀ ਸਮਾਂ ਲੈਂਦੀ ਹੈ ਖੁੱਲੇ ਡੁੱਲੇ।
ਇਹ ਵੀ ਹਫਤੇ ਦੇ ਅੰਦਰ ਬਾਹਰ ਹੀ ਆ, ਕਿਉਂ ਵੇਖੋ ਪੂਰੀ ਤਿਆਰ ਆ ਬੱਚੀ, ਨਹੀਂ ਹਰੀ ਆਈ ਆ ਤੇ ਵਿਕਰੀ ਦੇ ਪੂਰੇ ਚੱਲਦੀ ਹੈ ਜੀ।
ਹੂੰ ਹੂੰ ਲਓ ਵੀ ਦੋਸਤੋ, ਚਾਹੇ ਕਿਸੇ ਵੀਰ ਨੇ ਦੋ ਤਰ੍ਹਾਂ ਦੇ ਪਸ਼ੂ ਵੀ ਲੈ ਕੇ ਜਾਣਾ ਹੈ ਤੇ ਹਫਤਾ ਪੂਰਾ ਖੰਡ ਲੈਂਦੀ ਹੈ ਸਮਾਂ ਹਜੇ। ਥਣ ਥੁਣ ਪੂਰਾ ਮੁੱਠੀ। ਠੀਕ ਹੈ ਜੀ, ਤੇ ਪਹਿਲਣ ਵੱਛੀ ਸੂਣੀ ਆ, ਪਹਿਲਾ ਸੂਆ ਵੱਛੀ ਸੂਣੀ ਆ। ਹਾਈਟ ਕੱਦ ਦੀ ਪੂਰੀ ਆ, ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਫਾਰਮ ਵਾਲੀਆਂ ਵੱਛੀਆਂ ਜਿਵੇਂ ਨਾਰਮਲ ਆਪਾਂ ਦੇਖਦੇ ਆ, ਪੂਰੀਆਂ ਪਲੀਆਂ ਪਲਾਈਆਂ ਵੱਡੀਆਂ ਹਾਈਟ ਵੱਲੋਂ। ਤੇ ਦਿਨ ਹਫਤਾ ਸੱਤ ਦਿਨ ਜਿਹੜੇ ਦੋਸਤੋ ਪੂਰੇ ਲੈ ਜਾਊਗੀ। ਤੇ ਇਹਦਾ ਪਿੰਦਰ ਵੀਰੇ ਫਿਰ ਕੀ ਲੈਣ ਦੇਣ ਮੁੱਲ ਕੀਤਾ?
ਇਹ ਜੀ ਮੁੱਲ ਤਾਂ ਮੈਂ ਪੰਤਾਲੀ ਕਰੀਏ, ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ।
ਹਾਂਜੀ, ਉਹ 'ਚੋਂ ਵੀ ਮਾਨਤਾਨ ਕਰ ਦਾਂਗੇ ਮੌਕੇ ਤੇ।
ਅੱਛਾ ਠੀਕ ਹੈ ਜੀ, ਬਿਆਲੀ ਹਜ਼ਾਰ ਹੈ ਦੋਸਤੋ ਇਹਦਾ ਮੁੱਲ ਰਹੂਗਾ।
ਹਾਂਜੀ,
ਠੀਕ ਆ, ਲੈਣ ਦੇਣ ਬਿਆਲੀ ਰਹੂਗਾ। ਤੇ ਬੱਚੀ ਇਹ ਵੀ ਆ ਸੋਹਣੀ ਆ, ਪਲੀ ਆ ਪੂਰੀ ਵੱਡੇ ਕੱਦ ਦੀ। ਤੇ ਨੰਬਰ ਆਪਣਾ ਜ਼ਰੂਰ ਇੱਕ ਸੰਪਰਕ ਨੰਬਰ ਬੋਲ ਦਿਓ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂਜੀ ਠੀਕ ਹੈ ਜੀ।
ਹਾਂਜੀ,
ਤੂੰ ਆਪਾਂ ਜਿਹੜਾ ਦੋਸਤੋ ਤੁਹਾਨੂੰ ਵਹਿੜ ਆ ਇਹ ਵੀ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਸੋ ਜਿਸ ਵੀਰ ਨੂੰ ਪਸੰਦ ਆਊਗੀ ਆਪਦੀ ਤੁਸੀਂ ਨੰਬਰਾਂ ਤੇ ਕਾਲ ਕਰ ਲਿਓ, ਕੰਟੈਕਟ ਕਰ ਲਿਓ। ਠੀਕ ਆ ਜੀ, ਪਹਿਲਾ ਸੂਆ ਪਲੂਣ ਬੱਚੀ ਨੇ ਸੂਣਾ। ਠੀਕ ਆ, ਲੇਵਟੀ ਅਡਰ ਕੁਆਲਿਟੀ ਕਾਫੀ ਸੋਹਣੀ ਆਹ ਦੇਖੋ। ਠੀਕ ਹੈ ਜੀ, ਵੀ ਸਾਫ ਸੁਥਰੀ ਬੱਚੀ ਆ ਪੂਰੀ। ਹਵਾਨੇ ਵੱਲੋਂ ਵੀ ਵੇਖੀਏ ਤੇ ਬਿਲਕੁਲ ਸਰੀਰਕ ਬਣਤਰ ਵੇਖੀਏ ਤੇ ਪੂਰੀ ਜਿਹੜੀ ਦੋਸਤੋ ਸੀਲ ਸਾਊ ਸਾਫ। ਲਿਓ ਜੀ, ਠੀਕ ਹੈ, ਤਸੱਲੀ ਵਾਲੀ ਆ ਪੂਰੀ।
ਆ ਪੁੱਤ ਆ ਜਾ।